ਆ ਰੱਬ ਨੇ ਵੀ ਪਤਾ ਨਹੀਂ ਗਿਣ ਗਿਣ ਕੇ ਬਦਲੇ ਲੈ ਲਏ। ਥੋੜੇ ਟਾਈਮ ਬਾਅਦ ਪਾ ਦਾਂਦਾ ਕਣੀਆਂ ਜੀਆਂ, ਫੇਰ ਬੰਦ ਕਰ ਲੈਂਦਾ, ਉਰੇ ਚਿੱਕੜ ਕਰਕੇ ਧਰ ਜਾਂਦਾ। ਦੱਸ, ਪਹਿਲਾਂ ਤਾਂ ਇੰਨਾ ਰੋਟੀਆਂ ਪਕਾਈਆਂ, ਭਾਂਡੇ ਮਾਂਜੇ, ਝਾੜੂ ਪੋਚਾ ਲਾਇਆ, ਉੱਪਰੋਂ ਹੁਣ ਆ ਮੀਂਹ ਕਰਕੇ ਪਾਣੀ ਪਾਣੀ ਕਰਤਾ। ਹਾਏ, ਮੇਰੇ ਤਾਂ ਸਿਰ 'ਚ ਚੀਸ ਇੰਨੀ ਪੈ ਰਹੀ ਆ। ਹਾਏ, ਕੀ ਕਰਾਂ, ਮੇਰੇ ਤੋਂ ਨਹੀਂ ਹੁੰਜਿਆ ਜਾਂਦਾ, ਪਰ ਅੱਗ ਲੱਗੇ। ਹਾਏ ਹਾਏ, ਪਤਾ ਨਹੀਂ ਸਿਰ 'ਚ ਕੀ ਹੋ ਗਿਆ, ਇੰਨੀ ਚੀਸ ਪੈ ਰਹੀ ਆ। ਆਏ ਹਾਏ ਹਾਏ, ਆ ਕੀ, ਹਾਏ, ਸਿਰ 'ਚ ਪਤਾ ਨਹੀਂ ਕੀ ਵੜ ਗਿਆ।
ਕੀ ਹੋ ਗਿਆ ਤੈਨੂੰ? ਬੈਠ ਗਈ ਆ ਕੇ?
ਮੰਮੀ, ਮੇਰੇ ਤਾਂ ਪਤਾ ਨਹੀਂ ਕੀ ਹੋ ਗਿਆ, ਦੇਖੀ ਬਾਹਰ ਵਾਈਪਰ ਲਾ ਰਹੀ ਸੀ, ਸਿਰ ਇੰਨਾ ਜ਼ਿਆਦਾ ਦੁਖਣ ਲੱਗ ਗਿਆ, ਚੀਸ ਪੈਣ ਲੱਗ ਗਈ ਸਿਰ 'ਚ, ਬਹੁਤ ਭੈੜੀ ਪੈਂਦੀ ਆ ਇਸ।
ਕਿਉਂ, ਸਿਰ ਨੂੰ ਕੀ ਹੋ ਗਿਆ?
ਮੰਮੀ, ਪਤਾ ਨਹੀਂ ਕੀ ਹੋਇਆ, ਮੈਂ ਤਾਂ ਰੋਟੀ ਪਕਾ ਕੇ ਹਟੀ ਆ, ਉਦੋਂ ਬਾਅਦ ਮੈਂ ਵਾਈਪਰ ਜਿਹਾ ਲਾਉਣ ਲੱਗ ਗਈ, ਪਤਾ ਨਹੀਂ ਸਿਰ 'ਚ ਇੰਨੀ ਭੈੜੀ ਚੀਸ ਪਈ, ਮੇਰੇ ਤਾਂ ਅੱਖਾਂ ਨਹੀਂ ਖੁੱਲੀਆਂ ਹੈਗੀਆਂ। ਤੁਸੀਂ ਦੇਖੀ ਮਾੜਾ ਜਿਹਾ ਵਾਈਪਰ ਲਾਇਓ, ਵਿਹੜੇ 'ਚ ਪਾਣੀ ਪਿਆ, ਮੀਂਹ ਆ ਗਿਆ ਤੀ।
ਮੈਂ ਵੈਂਪਰ ਲਾਇਆ ਮੈਂ ਵਿਹੜੇ 'ਚ? ਕਮਾਲ ਕਰਦੀ ਆਂ ਤੂੰ ਜਮੀ, ਕੀ ਗੱਲ ਆ?
ਫਿਰ ਕੀ ਹੋ ਗਿਆ ਮੰਮੀ, ਲਾਇਆ ਉਹ ਮਾੜਾ ਜਿਹਾ ਪਾਣੀ ਪਿਆ।
ਬਾਈ ਮੇਰੇ ਤੋਂ ਨੀ ਲੱਗਦਾ, ਕੱਲ ਨੂੰ ਕਹੇਂਗੀ ਮੇਰੇ ਕੱਪੜੇ ਧੋ ਦੇ, ਭਾਂਡੇ ਮਾਂਜ ਦੇ, ਰੋਟੀਆਂ ਪਕਾ ਦੀਆਂ। ਤੇਰੇ ਤਾਂ ਰੋਜ਼ ਦੀ ਕੰਮ ਆ, ਕਦੇ ਸਿਰ ਦੁਖਣ ਲੱਗ ਗਿਆ, ਕਦੇ ਮੈਨੂੰ ਬੁਖਾਰ ਚੜ ਗਿਆ, ਕਦੇ ਦਰਦ ਹੋਣ ਲੱਗ ਗਿਆ, ਕਦੇ ਲੱਤਾਂ ਦੁਖਣ ਲੱਗ ਗਈਆਂ। ਤੈਂ ਤਾਂ ਚੰਗਾ ਡਰਾਮਾ ਫੜ ਰੱਖਿਆ ਇਹ।
ਮੰਮੀ, ਡਰਾਮੇ ਕਾਹ 'ਚ ਨੇ? ਜੇ ਮੇਰਾ ਸਿਰ ਦੁਖਦਾ ਤਾਂ ਹੀ ਕਹਿ ਰਹੀ ਆ ਮੈਂ, ਪਹਿਲਾਂ ਮੈਂ ਕਦ ਕਹਿਨੀ ਆ ਸੋਨੂੰ?
ਬਈ ਮੈਂ ਤੈਨੂੰ ਸੌ ਦੀ ਇੱਕ ਸੁਣਾਤੀ, ਮੈਂ ਨਹੀਂ ਲਾਉਂਦੀ ਬੈਂਪਰ ਬੂੰਪਰ ਆਪਦਾ, ਲਾ ਨਾ ਲਾ ਤੇ।
ਮੰਮੀ, ਇੱਕ ਵਾਈਪਰ ਲਾਉਣ ਨੂੰ ਕਿਹਾ ਮੈਂ ਸੋਨੂੰ, ਮੈਂ ਕਿਹਾ ਪਾਣੀ ਪਿਆ, ਕੋਈ ਤਿਲਕ ਕੇ ਨਾ ਗਿਰ ਜੇ। ਤੁਸੀਂ ਨੇ ਮੈਨੂੰ ਇਹਦੇ ਖਾਤਰ ਇੰਨਾ ਕੁਛ ਸੁਣਾਤਾ, ਫਿਰ ਕੀ ਹੁੰਦਾ ਜੇ ਮਾੜਾ ਜਿਹਾ ਵਾਈਪਰ ਲਾ ਦੋਗੇ ਤੁਸੀਂ?
ਮੈਨੂੰ ਐਂ ਦੱਸ ਬਾਈ, ਹੁੰਦਾ ਕਿਉਂ ਨਹੀਂ ਕੁਛ? ਤੇਰਾ ਦੱਸ ਅਸੀਂ ਚਾਰ ਪਾਉਣਾ ਆ, ਜੇ ਕੰਮ ਮੈਂ ਹੀ ਕਰਨਾ ਆ, ਤੂੰ ਵਿਆਹ ਕੇ ਕਾਹਦੇ ਵਾਸਤੇ ਲਿਆਂਦੀ ਆ? ਸੌ ਦੀ ਇੱਕ ਸੁਣਾਤੀ, ਮੇਰੇ ਤੋਂ ਨਹੀਂ ਬਣਦਾ, ਮੇਰੇ ਤਾਂ ਗੋਡੇ ਗਿੱਟੇ ਦੁਖਦੇ ਨੇ।
ਮੰਮੀ, ਮ- ਇੰਨਾ ਮੈਂ ਤੁਹਾਨੂੰ ਕੀ ਉਹ ਕਿਹਾ, ਮਾੜਾ ਜਿਹਾ ਵਾਈਪਰ ਲਾਉਣ ਨੂੰ ਇਹ ਕਿਹਾ। ਊਂ ਜਦੋਂ ਕਿਤੇ ਭੋਗ ਤੇ ਜਾਣਾ ਹੁੰਦਾ, ਤੁਸੀਂ ਸਵੇਰੇ ਨੌ ਵਜੇ ਨੂੰ ਤਿਆਰ ਹੋ ਜਾਣਾ, ਉੱਥੇ ਵੀ ਤਾਂ ਜਾ ਕੇ ਸਾਰਾ ਕੰਮ ਕਰਦੇ ਹੋ। ਘਰੇ ਜੇ ਤੁਹਾਨੂੰ ਮਾੜਾ ਜਿਹਾ ਕੰਮ ਨੂੰ ਕਹੇ ਤਾਂ ਤੁਹਾਡੇ ਗੋਡੇ ਗਿੱਟੇ ਦੁਖਣ ਲੱਗ ਗਏ। ਪਹਿਲਾਂ ਮੈਂ ਤੁਹਾਨੂੰ ਕਿੰਨਾ ਕੁ ਕਹਿਣੀ ਆ।
ਤੈਂ ਤਾਂ ਰੋ- ਰੋਜ਼ ਦੀ ਕੰਮ ਰਹਿੰਦਾ ਤੇਰਾ ਤਾਂ। ਅੱਜ ਮੇਰੇ ਲੱਤਾਂ ਦੁਖਣ ਲੱਗ ਗਈਆਂ, ਮੇਰੇ ਬਾਹਾਂ ਦੁਖਣ ਲੱਗ ਗਈਆਂ। ਰਹੀ ਗੱਲ ਆ ਭੋਗਾਂ ਦੀ, ਇਹ ਤੇ ਜਾਣਾ ਪੈਂਦਾ ਬਾਈ ਸਰੀਕੇ ਕਬੀਲੇ 'ਚ, ਜੇ ਕਿਸੇ ਦੇ ਖੜਾਂਗੇ ਤਾਂ ਕੋਈ ਅਗਲਾ ਆਪਦੇ ਆ ਕੇ ਖੜੂਗਾ।
ਮੰਮੀ, ਫਿਰ ਮੈਂ ਕਿਹੜਾ ਤੁਹਾਨੂੰ ਰੋਕਦੀ ਆ ਵੀ ਨਾ ਜਾਓ, ਮੈਂ ਕਹਿੰਦੀ ਆ ਵੀ ਜਾਓ, ਪਰ ਫਿਰ ਵੀ ਘਰੇ ਵੀ ਮਾੜਾ ਮੋਟਾ ਕੰਮ ਕਰਾਉਣਾ ਚਾਹੀਦਾ ਨਾਲ, ਮੈਨੂੰ ਕਿਹੜਾ ਕੱਲੀ ਨੂੰ ਬੰਨਿਆ ਹੋਇਆ।
ਰੋਕਣ ਵਾਲੀ ਗੱਲ ਇਹ ਹੋ ਗਈ? ਮੈਂ ਤਾਂ ਸਾਰੇ ਹੀ ਕਰਾਉਣੀ ਆ, ਕਰਾਉਂਦੀ ਕੀ ਨਹੀਂ ਹੈਗੀ ਮੈਂ ਤੇਰੇ ਨਾਲ?
ਫਿਰ ਮੇਰੇ 'ਚ ਕਿਹੜਾ ਮੰਮੀ ਦੋ ਜਾਨਾਂ ਨੇ ਵੀ ਮੈਂ ਸਾਰਾ ਦਿਨ ਮਸ਼ੀਨ ਵਾਂਗੂ ਫਿਰੀ ਜਾਊਂਗੀ? ਜੇ ਤਕਲੀਫ ਆ ਤਾਂ ਹੀ ਕਿਹਾ ਸੋਨੂੰ।
ਨਾ ਤੇਰੇ ਤੇ ਦੋ ਜਾਨਾਂ ਨਹੀਂ ਹੈਗੀਆਂ, ਫਿਰ ਬੁੜੀ 'ਚ ਕਿਹੜਾ ਚਾਰ ਜਾਨਾਂ ਆ ਗਈਆਂ ਮੂਹਰੋਂ?
ਤੁਹਾਡੇ ਨਾਲ ਕਿਹੜਾ ਮੱਥਾ ਮਾਰੇ, ਤੁਸੀਂ ਤਾਂ ਹਟਦੀ ਨਹੀਂ ਹੈਗੇ, ਨਾ ਲਾਓ।
ਤੂੰ ਮੈਨੂੰ ਦੱਸਿਆ ਜਮਾ ਨਾ ਮੱਥਾ ਮਾਰ, ਮੈਂ ਤਾਂ ਆਪਣੀ ਕੁੜੀ ਕੋਲੇ ਵਗ ਜੂਗੀ ਚਾਰ ਦਿਨ ਜੇ ਜ਼ਿਆਦੇ ਉਹ ਕਰਦੀ ਆ।
ਚੱਲ ਵਗ ਜਾਓ ਫਿਰ, ਮੈਂ ਕਿਹੜਾ ਤੁਹਾਨੂੰ ਰੋਕਦੀ ਆ, ਕੁੜੀ ਕੋਲ ਹੀ ਵਗ ਜਾਓ ਤੁਸੀਂ। ਕੁੜੀ ਕੋਲ ਕਿਹੜਾ ਤੁਸੀਂ ਵਿਹਲੇ ਬਹਿ ਕੇ ਖਾ ਲਓਗੇ?
ਆਪਦੀ ਧੀ ਕੋਲ ਤਾਂ ਵਿਹਲੀ ਬੈਠ ਕੇ ਖਾ ਕੇ ਆਉਂਗੀ, ਮਾੜਾ ਮੋਟਾ ਕਿਰਾਇਆ ਜੋ ਕਰਾ ਦੂੰਗੀ, ਨਹੀਂ ਨਾ ਸੀ।
ਮੰਮੀ, ਕੀ ਸੋਨੇ ਕੁੜੀ ਕੁੜੀ ਲਾ ਰੱਖਿਆ ਉੱਥੇ? ਕਿਹੜਾ ਸੋਨੂੰ ਲੈ ਦੀ ਮੰਜੇ ਤੇ ਬੈਠੀ ਨੂੰ ਥਾਲ ਪਰੋਸ ਕੇ ਦੇਣਗੇ? ਨਾਲੇ ਧੀਆਂ ਦੇ ਬਾਰ 'ਚ ਮਾਵਾਂ ਬੈਠੀਆਂ ਸੋਹਣੀਆਂ ਨਹੀਂ ਲੱਗਦੀਆਂ ਹੈਗੀਆਂ। ਕਹਿ ਤਾਂ ਰਹੇ ਹੋ ਤੁਸੀਂ ਵੀ ਮੈਂ ਉਹਦੇ ਕੋਲ ਵਗ ਜੂੰਗੀ, ਕਿੰਨੇ ਕੁ ਦਿਨ ਕੱਢ ਦੋਗੇ ਉੱਥੇ?
ਨਹੀਂ, ਮੈਂ ਤਾਂ ਜਾਊਂਗੀ ਬਾਈ, ਤੂੰ ਤਾਂ ਮੇਰੀ ਧੀ ਤੇ ਨਾ ਮੇਰੇ ਤੇ ਲੱਗਦੀ ਆ, ਮੈਂ ਤੈਨੂੰ ਦੱਸਾਂ।
ਲੱਗਣ ਆਈ ਕੀ ਗੱਲ ਆ ਮੰਮੀ ਇਹਦੇ ਵਿੱਚ? ਕਿੰਨੇ ਦਿਨ ਲਾਉਂਗੇ ਉੱਥੇ? ਆਉਂਗੇ ਤਾਂ ਇੱਥੇ ਹੀ ਆਪਦੇ ਘਰ ਹੀ ਆਉਂਗੇ ਛੇਕੜ। ਕੋਈ ਨੀ।
ਜਿਹੜੇ ਚਾ ਚਾਰ ਦਿਨ ਲਾਉਂਗੀ ਮੈਂ ਸੁੱਖ ਤੇ ਕੱਟੇ ਆਉਂਗੀ ਉੱਥੇ।
ਆਹੋ, ਸੁੱਖ ਦੇ ਕੱਟੇ ਆਉਂਗੀ। ਚੱਲ ਫਿਰ ਵਗ ਜਾਓ, ਉਰੇ ਬੈਠੇ ਕੀ ਕਰਦੇ ਹੋ? ਧੀ ਕੋਲ ਹੀ ਵਗ ਜਾਓ ਜੇ।
ਨਹੀਂ, ਮੈਂ ਵਗਤਾ ਜਾਵਾਂ, ਮੈਂ ਮੁੰਡੇ ਡੀਕਦੀ ਆ, ਮੈਂ ਜੇ ਉਹ ਆ ਜੇ।
ਮੁੰਡੇ ਨੂੰ ਉਡੀਕਦੇ? ਮੁੰਡਾ ਤਾਂ ਚਾਰ ਦਿਨ ਨਹੀਂ ਆਉਂਦਾ ਹੈਗਾ, ਕਹਿ ਕੇ ਗਿਆ ਮੈਨੂੰ, ਕਹਿੰਦਾ ਆਉਂਦਾ ਹੀ ਨਹੀਂ ਹੈਗਾ ਮੈਂ ਚਾਰ ਦਿਨ।
ਚੱਲ ਫਿਰ ਰਹਿ ਤੂੰ ਕੱਲੀ, ਜੇ ਨਹੀਂ ਆ ਚਾਰ ਦਿਨ, ਮੈਂ ਤਾਂ ਵਗ ਜਾਂਦੀ ਆ।
ਚੱਲ ਵਗ ਜਾਓ, ਦੇਖਾਂਗੇ ਕਿੰਨੇ ਕੁ ਦਿਨ ਲਾ ਕੇ ਆਉਂਗੇ ਤੁਸੀਂ ਉੱਥੇ।
ਲਾ ਆਉਂਗੀ ਮੈਂ ਦਸ ਵੀਹ ਦਿਨ ਜਿਹੜੇ ਲੱਗਣਗੇ ਮੇਰੇ ਤੋਂ। ਜਮੀ ਉਹ ਕਰਦੀ ਆ ਤੂੰ।
ਚੱਲ ਜਾਓ।
ਜਾਂਦੀ ਆ ਮੈਂ ਤਾਂ।
ਜਾਨੀ ਉੱਥੇ ਦੇਖਾਂਗੇ ਤੁਹਾਨੂੰ ਕਿੰਨੇ ਕੁ ਦਿਨ ਬੈਠੇ ਨੂੰ ਖਵਾਉਣਗੇ ਉਹ।
ਹਾਂ,
ਕੋਈ ਨਹੀਂ ਕਿਸੇ ਨੂੰ ਖਵਾਉਂਦਾ ਹੈਗਾ।
ਖਵਾਏ ਦੇਊਗੀ, ਤੇਰੇ ਵਾਂਗੂ ਨਹੀਂ ਕਰਦੀ ਮੇਰੀ ਧੀ, ਜਿਵੇਂ ਤੂੰ ਸਾਰਾ ਦਿਨ ਮੈਨੂੰ ਬਾਂਸ ਤੇ ਚੱਕੀ ਰੱਖਦੀ ਐ।
ਹਾਂ, ਬਾਂਸ ਤੇ ਦੱਸ ਮਾੜਾ ਜਿਹੇ ਕੰਮ ਨੂੰ ਕਿਹਾ, ਸਾਰਾ ਦਿਨ ਮੈਂ ਹੀ ਕਰਦੀ ਆ।
ਹਾਂ,
ਚੱਲ ਪਰ ਗਈ, ਚਾਰ ਦਿਨ ਸ਼ਾਂਤੀ ਆਊਗੀ। ਅੱਧਾ ਸਿਰ ਤਾਂ ਇਹਨੇ ਫੁੱਟਣ ਲਾਤਾ। ਕੁਛ ਤਾਂ ਊਂ ਦੁਖਦਾ ਤੀ, ਕੁਛ ਇਹਦੇ ਨਾਲ ਮਗਜ ਖਪਾਈ ਕਰਨੀ ਪੈਗੀ। ਐਦੂ ਤਾਂ ਆਪੇ ਵਾਈਪਰ ਲਾ ਦਿੰਦੀ, ਕਾਹਨੂੰ ਛੇੜਾ ਛੇੜਿਆ ਤੇ ਇਹਨੂੰ ਭਰਿੰਡਾਂ ਦੇ ਛੱਤੇ ਨੂੰ ਛੇੜ ਕੇ ਬੈਠੀ ਆ ਮੈਂ। ਹਾਏ ਹਾਏ।
ਨਹੀਂ ਜਾਂਦੀ ਆ ਮੈਂ ਤਾਂ।
ਗਏ ਨਹੀਂ ਹੈਗੇ ਤੁਸੀਂ ਹਜੇ?
ਮੈਂ ਹੁਣ ਜਾਂਦੀ ਆ, ਰਹੀ ਕੱਲੀ ਆ ਇੱਥੇ, ਚੰਗਾ ਤੂੰ। ਮੈਂ ਜਾਂਦੀ ਆ, ਕਿੰਨੀ ਮਰਜ਼ੀ ਕੰਮ ਕਰ, ਤੇਰੇ ਮੂਹਰੇ ਆਉਂਦਾ ਕਦੇ ਕੋਈ ਕਰੀ ਨਹੀਂ ਤੈਂ ਵੀ ਹਾਂ ਮੇਰੇ ਬੁੜੀ ਨੇ ਕੰਮ ਕਰਿਆ ਆ।
ਮੇਰਾ ਕਿਹੜਾ ਕਹਾਂ, ਤੁਸੀਂ ਨੇ ਸੁਨਹਿਰੀ ਅੱਖਰਾਂ 'ਚ ਨਾਂ ਲਿਖਿਆ ਰੱਖਿਆ।
ਹੁਣ ਲਿਖਾ ਰਹੀ ਤੇ ਬਾਹਰ ਆ, ਉੱਥੇ ਗੇਟ ਦੇ ਬਾਹਰ ਉੱਥੇ ਬਾਲੀ ਬੋਰਡ, ਵੱਡਾ ਬੋਰਡ ਲਵਾ ਲਈ।
ਚੱਲ ਕੋਈ ਨਾ, ਲਿਖਿਆ ਲੂੰਗੀ, ਤੁਸੀਂ ਜਾਓ।
ਮੈਂ ਤਾਂ ਲਾ ਕੇ ਆਉਂਗੀ ਦਸ ਵੀਹ ਦਿਨ, ਕੱਪੜੇ ਲੈ ਗਈ ਚਾਰ ਪੰਜ ਸੂਟ ਆਪਦੇ।
ਤੁਹਾਡੀ ਧੀ ਡੀਕ ਰਹੀ ਹੋਣੀ, ਵਗ ਜਾਓ ਉੱਥੇ, ਖਾ ਲਿਓ ਗੁਲਗੁਲੇ ਪਕਾ ਰੱਖੇ ਹੋਣੇ ਉਹਨੇ ਤੁਹਾਡੇ ਵਾਸਤੇ।
ਜਾਂਦੀ ਆ ਮੈਂ ਤਾਂ।
ਉਰੇ ਤਾਂ ਕਰਿਆ ਨਹੀਂ ਜਾਂਦਾ ਹੈਗਾ, ਉੱਥੇ ਜਾ ਕੇ ਕਹਿੰਦੀ ਆ ਮੈਂ ਪਤਾ ਨਹੀਂ ਮੈਨੂੰ ਥਾਲੀ ਪਰੋਸ ਕੇ ਦੇਣਗੇ ਬੈਠੀ ਨੂੰ ਵਿਹਲੀ ਨੂੰ ਉੱਥੇ। ਚੱਲ ਪਰਾਂ ਵਗ ਗਈ, ਚਾਰ ਦਿਨ ਸੁੱਖ ਦਾ ਸਾਹ ਆਊਗਾ। ਸਾਰਾ ਦਿਨ ਕਲੇਸ਼ ਰੱਖਦੀ ਆ, ਸਾਰਾ ਦਿਨ ਕੱਚ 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 ਕਰੀ ਜਾਂਦੀ ਆ, ਅੱਧਾ ਤਾਂ ਸਿਰ ਇਹ ਦੁਖਣ ਲਾ ਕੇ ਰੱਖ। ਚੱਲ ਸ਼ਾਂਤੀ ਆਊ।
ਆਏ ਹੋ ਹੋ, ਆ ਪੌੜੀਆਂ ਘਣੀਆਂ ਦੱਸ ਕੀ ਗੱਡਾ ਖੜਾ ਦਿਖਦਾ, ਪਹਿਲਾਂ ਹੀ ਗੋਡੇ ਦੁਖਦੇ ਨੇ। ਆਏ, ਉਰੇ ਤਾਂ ਮੀਂਹ ਵੀ ਖਾਸਾ ਪੈ ਗਿਆ, ਕੋਈ ਜਵਾਕ ਦੀਂਦਾ ਵੀ ਨਹੀਂ ਹੈਗਾ। ਨੀ ਪ੍ਰੀਤ, ਪ੍ਰੀਤ।
ਹਾਂ, ਕੌਣ ਆ?
ਆਏ ਹਾਏ, ਨੀ ਪੁੱਤ।
ਲੈ, ਇਹ ਤਾਂ ਮੰਮੀ ਆ ਗਈ ਲੱਗਦਾ।
ਆਏ ਆਏ।
ਸਤਿ ਸ਼੍ਰੀ ਅਕਾਲ ਮੰਮੀ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਪੁੱਤ। ਹਾਂ ਠੀਕ, ਬਸ ਹੁਣੀ ਆਈ ਤੀ ਪੁੱਤ।
ਤੁਹਾਡਾ ਪਤਾ ਹੀ ਨਹੀਂ ਲੱਗਿਆ ਕਦੋਂ ਆ ਗਏ। ਪਾਣੀ ਲਿਆਵਾਂ?
ਨਾ ਬਸ, ਆ ਹੁਣ ਅੱਡੇ ਚੋਂ ਪੀ ਕੇ ਆਈ ਥੀ, ਦਮ ਚੜ ਗਿਆ ਮੈਨੂੰ ਤਾਂ, ਮਸਾਂ ਆਈਆਂ।
ਅੱਛਾ। ਲੈ ਤੂੰ ਬਾਈ ਨਾਲ ਆ ਜਾਂਦੀ।
ਬਾਈ ਦਾ ਕੀ ਦੱਸਾਂ,
ਕੀ ਹੋ ਗਿਆ ਮੰਮੀ, ਕੀ ਹੋ ਗਿਆ? ਲੈ ਦੱਸ, ਕੀ ਕਰਦੇ ਹੋ ਤੁਸੀਂ? ਗੱਲ ਵੀ ਦੱਸੋਗੇ? ਕਿਸੇ ਨੇ ਕੁਝ ਕਹਿਤਾ ਹੈ?
ਕੀ ਦੱਸਾਂ ਪੁੱਤ, ਤੇਰੀ ਭਾਬੀ ਨੇ ਮੈਨੂੰ ਧੱਕੇ ਮਾਰ ਕੇ ਘਰੋਂ ਕੱਢਤਾ।
ਲੈ ਕਿਉਂ?
ਹੋਰ ਮੈਨੂੰ ਕਹਿੰਦੀ ਭਾਂਡੇ ਮਾਂਜ ਦੇ।
ਫੇਰ ਕੀ ਹੋ ਗਿਆ ਮੰਮੀ, ਭਾਂਡੇ ਮਾਂਜਣ ਨਾਲ ਕੀ ਉਹ ਹੁੰਦਾ?
ਪੁੱਤ ਮੇਰੇ ਤੋਂ ਕਿੱਥੇ ਮਾਂਜੇ ਜਾਂਦੇ ਨੇ, ਸਾਰੀ ਉਮਰ ਤਾਂ ਮੇਰੀ ਭਾਂਡੇ ਮਾਂਜਦੀਆਂ ਲੰਘ ਗਈ, ਹੱਥ ਮੇਰੇ ਘਸ ਗਏ ਹੈਂ। ਫੇਰ ਆ ਅੱਜ ਭਾਂਡੇ ਮੰਜਾਉਂਦੀ ਹੈ, ਕੱਲ੍ਹ ਨੂੰ ਕਹੂਗੀ ਰੋਟੀਆਂ ਪਕਾ ਦੇ। ਮੈਂ ਕਿਹਾ ਮੇਰੇ ਤੋਂ ਨਹੀਂ ਮਾਂਜੇ ਜਾਂਦੇ ਹੈਗੇ ਭਾਂਡੇ।
ਇਹ ਵੀ ਤੁਹਾਡੀ ਗੱਲ ਠੀਕ ਆ।
ਹੋਰ ਕਹਿੰਦੀ ਮੈਨੂੰ ਤਾਂ ਬੁਖਾਰ ਹੋ ਰਿਹਾ।
ਅੱਛਾ, ਖਾਸੀ ਵਾਧਾ ਵੱਧ ਗਿਆ ਫਿਰ।
ਹੋਰ ਵਾਧਾ ਕੀ ਵਧਿਆ ਪੁੱਤ, ਮੈਨੂੰ ਕਹਿੰਦੀ ਜ਼ਿਆਦੇ ਉਹ ਕਰਦੀ ਹੈ, ਨਹੀਂ ਕੰਮ ਹੁੰਦਾ ਹੈਗਾ ਤਾਂ ਆਪਦੀ ਧੀ ਕੋਲ ਵਗ ਜਾ।
ਅੱਛਾ, ਚੱਲ ਕੋਈ ਨਾ, ਤੂੰ ਉਰੇ ਲਾ ਜਿੰਨੇ ਦਿਨ ਤੇਰਾ ਜੀ ਕਰਦਾ ਉਰੇ ਰਹਿ, ਕੋਈ ਤੈਨੂੰ ਬਗਾਨਾ ਘਰ ਨਹੀਂ ਹੈਗਾ, ਇਹ ਤੇਰੀ ਆਪਦੀ ਧੀ ਦਾ ਘਰ ਆ।
ਹੋਰ ਮੈਂ ਨੀ ਕੀ ਪੁੱਤ, ਮੈਨੂੰ ਤਾਂ ਆਪਦੇ ਪੁੱਤ ਨੂੰ ਮੈਂ ਵੱਲ ਨਹੀਂ ਦੇਖਿਆ।
ਲੈ ਮੰਮੀ ਐ ਨਾ ਕਰ ਤੂੰ, ਕੁਛ ਨਹੀਂ ਹੁੰਦਾ ਹੈਗਾ, ਤੂੰ ਐ ਨਾ ਕਰ। ਮੰਮੀ ਐ ਕਾਹਤੋਂ ਕਰਦੀ ਆ, ਕੁਛ ਨਹੀਂ ਹੁੰਦਾ ਹੈਗਾ, ਚੁੱਪ ਕਰ, ਚੁੱਪ ਚੁੱਪ, ਤੂੰ ਉਰੇ ਰਹਿ ਜਿੰਨੇ ਦਿਨ ਤੇਰਾ ਜੀ ਕਰਦਾ ਉਹਨੇ ਦਿਨ ਤੂੰ ਲਾ, ਠੀਕ ਆ? ਤੈਨੂੰ ਕੋਈ ਕੁਛ ਨਹੀਂ ਕਹਿੰਦਾ ਹੈਗਾ, ਆਪੇ ਲੈ ਕੇ ਜਾਣਗੇ ਤੈਨੂੰ ਆ ਕੇ। ਐ ਮੈਂ ਪਾਣੀ ਲਿਆਉਣੀ ਆ, ਤੂੰ ਬਹਿ ਜਾ ਇੱਥੇ,
ਲਿਆ ਦੇ। ਜੇ ਇਹਨੂੰ ਪੁੱਛੇ ਵੀ ਦੱਸ ਤੇਰੇ ਕੋਲ ਵੀ ਕਿੰਨਾ ਕੁ ਟਾਈਮ ਬੈਠੀ ਰਹੂੰਗੀ ਮੈਂ, ਆਪਦਾ ਘਰ ਤਾਂ ਆਪਦੀ ਏ ਹੁੰਦਾ। ਹੁਣ ਤਾਂ ਨਹੀਂ ਅਕਲ ਆਈ ਹੈਗੀ, ਕੱਢਤਾ ਉਹਨੇ ਤਾਂ ਮੈਨੂੰ ਘਰੋਂ। ਹਾਏ ਗਰਮੀ ਰੱਬ ਨੇ ਇੰਨੀ ਕਰ ਲਈ, ਵੱਟ ਪਾ ਰੱਖਿਆ ਇੰਨਾ ਰੱਬ ਨੇ ਤਾਂ।
ਲੈ ਪਾਣੀ ਪੀ ਲੋ, ਉਹ ਹੀ ਨਾ ਮਨ ਹੌਲਾ ਕਰੋ, ਕੁਛ ਨਹੀਂ ਹੁੰਦਾ ਹੈਗਾ, ਆਪੇ ਠੀਕ ਹੋ ਜਾਊਗਾ ਹੌਲੀ ਹੌਲੀ। ਹੋਰ ਸਾਰੇ ਠੀਕ ਤੇ ਘਰੇ?
ਹਾਂ ਠੀਕ ਠਾਕ ਪੁੱਤ। ਜਵਾਕ ਕਿੱਥੇ ਨੇ, ਦੀਂਦੇ ਨੀ?
ਉਹ ਤਾਂ ਸਕੂਲ ਗਏ ਹੋਏ ਨੇ।
ਅੱਛਾ, ਤੇਰੀ ਸੱਸ?
ਹਾਂ, ਉਹ ਤਾਂ ਬਸ ਉੱਥੇ ਗਈ ਆ ਮੇਰੀ ਨਣਦ ਕੋਲੇ, ਅੱਜੇ ਗਈ ਆ ਹੁਣ ਥੋੜਾ ਟਾਈਮ ਪਹਿਲਾਂ।
ਅੱਛਾ ਅੱਛਾ, ਠੀਕ ਠਾਕ ਵੀ ਤੇ ਸਾਰੇ?
ਹਮ, ਨਾ ਠੀਕ ਠਾਕ ਵਧੀਆ, ਬਸ ਉਹੀ ਮਿਲਣ ਬਾਗੀ ਜਿਵੇਂ ਤੁਸੀਂ ਆਏ ਹੋ, ਤੁਹਾਡੇ ਮੂਹਰੇ ਮੂਹਰੇ ਗਈ ਸੀ ਬਸ।
ਅੱਛਾ ਠੀਕ ਆ, ਚੱਲ ਵਧੀਆ ਜਾ ਆਊਗੀ।
ਹੂੰ, ਹੋਰ ਰੋਟੀ ਲੈ ਕੇ ਆਵਾਂ?
ਨਾ ਰੋਟੀ ਮੈਂ ਖਾ ਲਈ ਤੀ, ਖਵਾਤੇ ਤੇ ਉਹਨੇ ਮੈਨੂੰ ਪੂੜੇ।
ਚੱਲ ਮੈਂ ਰੋਟੀ ਬਣਾ ਦਨੀ ਆ। ਰੋਟੀ ਕਿਹੜੀ ਖਾ ਕੇ ਆਏ ਹੋਣੇ ਜਦੋਂ ਘਰੇ ਕਲੇਸ਼ ਹੋਵੇ।
ਨਾ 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 ਪੁੱਤ, ਮੈਂ ਲੰਘਦੀ ਨਹੀਂ ਹੈਗੀ।
ਲੈ
ਨਾ ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਹੋਊਗੀ ਮੈਂ ਤੇਰੇ ਤੋਂ ਕਹਿ ਕੇ ਮੰਗ ਲੂੰਗੀ।
ਠੀਕ ਆ, ਚੱਲ ਫਿਰ ਅੰਦਰ ਆ ਜਾਓ ਤੁਸੀਂ, ਹੋਰ ਤਾਂ ਗਰਮੀ ਆ।
ਹਾਂ ਚੱਲ ਆ ਬੈਗ ਚੱਕ ਲੈ ਨਾਲੇ ਮੇਰਾ।
ਹੋਰ ਚੱਕ ਦੇ।
ਆਏ ਹਾਏ,
ਲੈ ਮੰਮੀ ਚਾਹ ਪੀ ਲਓ।
ਨੀ ਪੁੱਤ ਚਾਹ ਨੂੰ ਕੀ ਉਹ ਤੀ
ਲੈ ਹੁਣ ਮੀਂਹ ਪੈ ਰਿਹਾ।
ਨਾ, ਮੈਨੂੰ ਤਾਂ ਬਾਟੀ ਚ ਲਿਆ ਦਿੰਦੀ ਆ, ਹੁੱਕਿਆਂ ਨਾਲ ਮੈंने ਕੀ ਕਰਨਾ ਤੀ।
ਚੱਲ ਚੱਲ ਕੋਈ ਨਾ ਪੀ ਲਓ।
ਹੋਰ
ਐ ਦੱਸੋ ਮੈਨੂੰ, ਤੁਸੀਂ ਅੱਜ ਆਹ ਸੋਟੀ ਕਿੱਥੋਂ ਚੱਕ ਲਿਆਏ?
ਨੀ ਕੀ ਦੱਸਾਂ ਨੀ, ਉਹ ਕਲੈਣੀ ਨੇ ਮੇਰੀ ਕੁੰਡੀ ਵੀ ਨਹੀਂ ਦਿੱਤੀ। ਇਹ ਤਾਂ ਬਾਹਰ ਡੰਡਾ ਪਿਆ ਦੀ, ਮੈਂ ਤਾਂ ਉਹੀ ਚੱਕ ਕੇ ਆ ਗਈ। ਕਣੀਆਂ ਪੈਂਦੇ ਚ ਮੈਨੂੰ ਘਰੋਂ ਕੱਢਿਆ ਉਹਨੇ।
ਮੰਮੀ, ਪਰ ਉਹ ਤਾਂ ਇਹੀ ਜੀ ਹੈ ਨਹੀਂ ਭਾਬੀ ਤਾਂ।
ਨੀ ਪਤਾ ਨਹੀਂ ਕੀ ਨਾਗ ਲੜਿਆ ਉਹਦੇ, ਇਹ ਜਿਹਾ ਜੈ ਵੱਡੀ ਦੇ।
ਲੈ, ਮੈਂ ਤਾਂ ਮੈਂ ਤਾਂ ਆਸ ਨਹੀਂ ਦੀ ਭਾਬੀ ਤੋਂ ਇਹੀ ਜੀ ਵੀ ਉਹ ਐਂ ਕਰੂ।
ਹੋਰ ਆਸ ਕੀ, ਇਹੋ ਜਿਹੀ ਤਾਂ ਮੈਂ ਕਹਿੰਦੀ ਆ ਰੱਬ ਕਰੇ ਕਿਸੇ ਦੇ ਨਾ ਆਵੇ, ਜਿਹੇ ਜਿਹੀ ਰੱਬ ਨੇ ਮੇਰੇ ਭੇਜੀ ਆ।
ਮੈਨੂੰ ਤਾਂ ਯਕੀਨ ਨਹੀਂ ਹੁੰਦਾ ਹੈਗਾ ਵੀ ਭਾਬੀ ਨੇ ਐਂ ਕਰਿਆ ਸੋਨੂੰ, ਦੱਸ ਮੀਂਹ 'ਚ ਘਰੋਂ ਕੱਢਤਾ।
ਇਹ ਯਕੀਨ ਤਾਂ ਮੈਨੂੰ ਵੀ ਨਹੀਂ ਤੀ ਆਪਦੇ ਤੇ, ਨਹੀਂ ਮੈਨੇ ਮੇਰੇ ਪੁੱਤ ਨੂੰ ਵੀ ਪਤਾ ਕੀ ਦਿੱਤਾ।
ਬਸ ਮੰਮੀ, ਤੁਸੀਂ ਕਾਹਤੋਂ ਰੋਈ ਜਾਂਦੇ ਹੋ? ਐਨਾ ਉਹ ਨਾ ਕਰੋ। ਮੈਂ ਚੱਲ ਕੀ ਪਤਾ ਭਾਬੀ ਸੱਚ ਬੋਲਦੀ ਹੋਵੇ, ਉਹਦਾ ਸੱਚੀ ਉਹਨੂੰ ਬੁਖਾਰ ਹੋ ਰਿਹਾ ਹੋਵੇ।
ਨੀ ਕਾਹਨੂੰ ਬੁਖਾਰ ਹੋਇਆ ਉਹਦਾ ਤਾਂ ਰੋਜ਼ ਦੀ ਇਹ ਡਰਾਮਾ ਪੁੱਤ। ਜੇ ਉਹਨੂੰ ਬੁਖਾਰ ਹੋਇਆ ਹੁੰਦਾ ਕਾਹਨੂੰ ਇਹ ਜਿਹਾ ਕੁਛ ਕਰਦੀ ਉਹ।
ਮੰਮੀ ਨਹੀਂ, ਮੈਨੂੰ ਨਹੀਂ ਭਰੋਸਾ ਹੈਗਾ ਵੀ ਉਹ ਐਂ ਕਰ ਸਕਦੀ ਆ।
ਚੱਲ ਭਾਈ, ਤੈਨੂੰ ਆਪਦੀ ਮਾਂ ਤੇ ਨਹੀਂ ਹੈਗਾ, ਤੈਨੂੰ ਉਹਦੇ ਤੇ ਜ਼ਿਆਦਾ ਭਰੋਸਾ।
ਪਹਿਲਾਂ ਮੰਮੀ ਕਦੇ ਅੱਜ ਤੱਕ ਇਹੋ ਜਿਹੀ ਗੱਲ ਹੋਈ ਨਹੀਂ, ਮੈਂ ਤਾਂ ਕਹਿ ਰਹੀ ਆ, ਮੇਰਾ ਮਨ ਨਹੀਂ ਮੰਨ ਰਿਹਾ ਹੈਗਾ ਵੀ ਉਹਨਾਂ ਨੇ ਐਂ ਕਰਿਆ ਤੁਹਾਡੇ ਨਾਲ।
ਪੁੱਤ, ਸਮਾਂ ਬਦਲਦੇ ਨੂੰ ਦੇਰ ਨਹੀਂ ਲੱਗਦੀ ਹੁੰਦੀ, ਕਦੋਂ ਬੰਦਾ ਬਦਲ ਜੇ ਕੋਈ ਪਤਾ ਨਹੀਂ ਹੈਗਾ।
ਮੰਮੀ, ਬੁਖਾਰ ਕਿਸੇ ਨੂੰ ਵੀ ਹੋ ਸਕਦਾ, ਇਹਦੇ ਵਿੱਚ ਤਾਂ ਕੋਈ ਉਹ ਹੈ ਹੀ ਨਹੀਂ, ਤੁਸੀਂ ਕਹਿੰਦੇ ਵੀ ਡਰਾਮੇ ਕਰਦੀ ਆ।
ਚੱਲ ਬੁਖਾਰ ਹੋ ਗਿਆ ਤੀ, ਫਿਰ ਦਮ ਲੈ ਲੈਂਦੀ, ਫਿਰ ਮਾਂਜ ਲੈਂਦੀ ਭਾਂਡੇ। ਮੈਨੂੰ ਤਾਂ ਨਾ ਕਹਿੰਦੀ ਇੰਨਾ ਵਾ ਵਾ, ਮੈਨੂੰ ਕਹਿੰਦੀ ਭਾਂਡੇ ਮਾਂਜ ਲਾ, ਦੇਖ ਲਾ ਵੀ ਮੈਂ ਭਾਂਡੇ ਮਾਂਜਾਂ, ਮੈਂ ਨੌਕਰ ਰੱਖੀ ਹੋਈਆਂ ਉਹਨਾਂ ਦੀ।
ਲੈ
ਧੀ ਤੇ ਨਾ ਮੇਰੇ ਤੇ ਲੱਗਦੀ ਆ, ਮੈਂ ਤੈਨੂੰ ਦੱਸਾਂ।
ਲੱਗਣ ਆਈ ਕੀ ਗੱਲ ਆ ਮੰਮੀ ਇਹਦੇ ਵਿੱਚ? ਕਿੰਨੇ ਦਿਨ ਲਾਉਂਗੇ ਉੱਥੇ? ਆਉਂਗੇ ਤਾਂ ਇੱਥੇ ਹੀ ਆਪਦੇ ਘਰ ਹੀ ਆਉਂਗੇ ਛੇਕੜ। ਕੋਈ ਨੀ।
ਜਿਹੜੇ ਚਾ ਚਾਰ ਦਿਨ ਲਾਉਂਗੀ ਮੈਂ ਸੁੱਖ ਤੇ ਕੱਟੇ ਆਉਂਗੀ ਉੱਥੇ।
ਆਹੋ, ਸੁੱਖ ਦੇ ਕੱਟੇ ਆਉਂਗੀ। ਚੱਲ ਫਿਰ ਵਗ ਜਾਓ, ਉਰੇ ਬੈਠੇ ਕੀ ਕਰਦੇ ਹੋ? ਧੀ ਕੋਲ ਹੀ ਵਗ ਜਾਓ ਜੇ।
ਨਹੀਂ ਮੈਂ ਵਗਤਾ ਜਾਵਾਂ, ਮੈਂ ਮੁੰਡੇ ਡੀਕਦੀ ਆ, ਮੈਂ ਜੇ ਉਹ ਆ ਜੇ।
ਮੁੰਡੇ ਨੂੰ ਉਡੀਕਦੇ? ਮੁੰਡਾ ਤਾਂ ਚਾਰ ਦਿਨ ਨਹੀਂ ਆਉਂਦਾ ਹੈਗਾ, ਕਹਿ ਕੇ ਗਿਆ ਮੈਨੂੰ, ਕਹਿੰਦਾ ਆਉਂਦੇ ਨਹੀਂ ਹੈਗਾ ਮੈਂ ਚਾਰ ਦਿਨ।
ਚੱਲ ਫਿਰ ਰਹਿ ਤੂੰ ਕੱਲੀ, ਜੇ ਨਹੀਂ ਆ ਚਾਰ ਦਿਨ, ਮੈਂ ਤਾਂ ਵਗ ਜਾਂਦੀ ਆ।
ਚੱਲ ਵਗ ਜਾਓ, ਦੇਖਾਂਗੇ ਕਿੰਨੇ ਕੁ ਦਿਨ ਲਾ ਕੇ ਆਉਂਗੇ ਤੁਸੀਂ ਉੱਥੇ।
ਲਾ ਆਉਂਗੀ ਮੈਂ ਦਸ ਵੀਹ ਦਿਨ ਜਿਹੜੇ ਲੱਗਣਗੇ ਮੇਰੇ ਤੋਂ, ਜਮੀ ਉਹ ਕਰਦੀ ਆ ਤੂੰ।
ਚੱਲ ਜਾਓ।
ਜਾਂਦੀ ਆ ਮੈਂ ਤਾਂ।
ਜਾਨੀ ਉੱਥੇ ਦੇਖਾਂਗੇ ਤੁਹਾਨੂੰ ਕਿੰਨੇ ਕੁ ਦਿਨ ਬੈਠੇ ਨੂੰ ਖਵਾਉਣਗੇ ਉਹ।
ਹਾਂ
ਕੋਈ ਹਾਏ ਹਾਏ, ਮੈਂ ਤਾਂ ਆਪ ਅੱਜ ਮੰਮੀ ਨੂੰ ਸਵੇਰੇ ਲੜ ਕੇ ਘਰੋਂ ਕੱਢਤਾ। ਹੁਣ ਪਤਾ ਲੱਗਦਾ ਵੀ ਮੈਂ ਕਿੱਡੀ ਗਲਤੀ ਕਰੀ ਹੈ ਮੰਮੀ ਦੀ ਗੱਲ ਸੁਣ ਕੇ।
ਕੀ ਗੱਲ ਪੁੱਤ, ਚੁੱਪ ਜੇ ਹੋ ਗਈ?
ਕੁਛ ਨਹੀਂ ਮੰਮੀ, ਕੁਛ ਨਹੀਂ, ਤੁਸੀਂ ਚਾਹ ਪੀ ਲਓ।
ਚਾਹ ਤਾਂ ਕੋਈ ਨਾ ਮੈਂ ਪੀ ਲੈਣੀ ਆ। ਤੇਰੀ ਸੱਸ ਰਹੂਗੀ ਹਾਲੇ?
ਹਾਂ, ਕਹਿ ਕੇ ਤਾਂ ਗਏ ਨੇ ਵੀ ਰਹੂਗੀ।
ਚੱਲ ਕੋਈ ਨਾ ਭਾਈ।
ਨਹੀਂ ਜਾਂਦੀ ਆ ਮੈਂ ਤਾਂ।
ਗਏ ਨਹੀਂ ਹੈਗੇ ਤੁਸੀਂ ਹਜੇ?
ਮੈਂ ਹੁਣ ਜਾਂਦੀ ਆ, ਰਹੀ ਕੱਲੀ ਆ ਇੱਥੇ, ਚੰਗਾ ਤੂੰ। ਮੈਂ ਜਾਂਦੀ ਆ, ਕਿੰਨੀ ਮਰਜ਼ੀ ਕੰਮ ਕਰ, ਤੇਰੇ ਮੂਹਰੇ ਆਉਂਦਾ ਕਦੇ ਕੋਈ ਕਰੀ ਨਹੀਂ ਤੈਂ ਵੀ ਹਾਂ ਮੇਰੇ ਬੁੜੀ ਨੇ ਕੰਮ ਕਰਿਆ ਆ।
ਮੇਰਾ ਕਿਹੜਾ ਕਹਾਂ, ਤੁਸੀਂ ਨੇ ਸੁਨਹਿਰੀ ਅੱਖਰਾਂ 'ਚ ਨਾਂ ਲਿਖਿਆ ਰੱਖਿਆ।
ਹੁਣ ਲਿਖਾ ਰਹੀ ਤੇ ਬਾਹਰ ਆ, ਉੱਥੇ ਗੇਟ ਦੇ ਬਾਹਰ ਵੈਸੇ ਬਾਲੀ ਬੋਰਡ, ਵੱਡਾ ਬੋਰਡ ਲਵਾ ਲਈ।
ਚੱਲ ਕੋਈ ਨਾ, ਲਿਖਿਆ ਲੂੰਗੀ, ਤੁਸੀਂ ਜਾਓ।
ਮੈਂ ਤਾਂ ਲਾ ਕੇ ਆਉਂਗੀ ਦਸ ਵੀਹ ਦਿਨ, ਕੱਪੜੇ ਲੈ ਗਈ ਚਾਰ ਪੰਜ ਸੂਟ ਆਪਦੇ।
ਤੁਹਾਡੀ ਧੀ ਡੀਕ ਰਹੀ ਹੋਣੀ, ਵਗ ਜਾਓ ਉੱਥੇ, ਖਾ ਲਿਓ ਗੁਲਗੁਲੇ ਪਕਾ ਰੱਖੇ ਹੋਣੇ ਉਹਨੇ ਤੁਹਾਡੇ ਵਾਸਤੇ।
ਜਾਂਦੀ ਆ ਮੈਂ ਤਾਂ।
ਗਲਤੀ ਤਾਂ ਮੇਰੇ ਤੋਂ ਵੀ ਹੋਈ ਆ, ਮੈਂ ਮੰਮੀ ਨੂੰ ਘਰੋਂ ਕੱਢਤਾ। ਅੱਜ ਜਦੋਂ ਮੇਰੀ ਮਾਂ ਨੂੰ ਕੱਢਿਆ ਘਰੋਂ, ਫੇਰ ਮੈਨੂੰ ਪਤਾ ਲੱਗਿਆ ਵੀ ਜਦੋਂ ਆਪਦੀ ਮਾਂ ਨੂੰ ਕੋਈ ਘਰੋਂ ਕੱਢੇ ਫਿਰ ਕਿੰਨੀ ਤਕਲੀਫ ਹੁੰਦੀ ਆ।
ਕੀ ਗੱਲ, ਤੂੰ ਕੱਲੀ ਜੀ ਬੋਲੀ ਜਾਨੀ ਆ?
ਕੁਛ ਨਹੀਂ ਮੰਮੀ, ਤੁਸੀਂ ਉਰੇ ਬੈਠੋ ਮਾੜਾ ਜਿਹਾ, ਮੈਂ ਆਉਣੀ ਆ। ਅੱਛਾ, ਤੁਸੀਂ ਚਾਹ ਪੀਓ।
ਕਿੱਥੇ ਜਾਨੀ ਆ?
ਕਿਤੇ ਨਹੀਂ ਜਾਂਦੀ, ਤੁਸੀਂ ਚਾਹ ਪੀਓ ਬਸ, ਮੈਂ ਹੁਣ ਆਈ ਪੰਜ ਮਿੰਟਾਂ 'ਚ।
ਮੇਰੀ ਗੱਲ ਤਾਂ ਸੁਣ, ਕਿੱਧਰ ਜਾ ਰਹੀ ਆ?
ਕੋਈ ਨਾ ਮੰਮੀ, ਤੁਸੀਂ ਬੈਠੋ ਬੈਠੋ, ਮੈਂ ਆਈ ਹੁਣ।
ਇਹਨੂੰ ਕੀ ਹੋ ਗਿਆ ਹੈ? ਚਾਹ ਛੱਡ ਕੇ ਬਾਗੀ ਆਈ, ਗਦਾ ਗਦ ਲੰਘ ਗਈ। ਦੇਖਾਂ ਤਾਂ ਭਲਾ ਕੀ ਹੋ ਗਿਆ। ਆਏ ਹਾਏ, ਇਹਨੇ ਵੀ ਕਿਤੇ ਕੋਈ ਨਵਾਂ ਸਿਆਪਾ ਛੇੜ ਰੱਖਿਆ ਹੋਵੇ। ਆਏ, ਤਾਂ ਗੋਡੇ ਵੀ ਦੁਖਦੇ ਨੇ ਲੈ ਵੱਡੇ।
ਮੰਮੀ, ਤੁਸੀਂ ਉਰੇ ਬੈਠੇ ਹੋ, ਗਏ ਨਹੀਂ ਹੈਗੇ ਤੁਸੀਂ ਹਜੇ?
ਜਾਨੀ ਆ ਮੈਂ ਵੀਰੇ, ਮੈਂ ਮੁੰਡੇ ਨੂੰ ਉਡੀਕਦੀ ਸੀ, ਮੈਂ ਜੇ ਆਏ ਜਾਵੇ, ਜਾ ਰਹੀ ਆ ਬਸ।
ਚੱਲ ਕੋਈ ਨਾ, ਸ਼ੁਕਰ ਆ ਮੰਮੀ, ਮੈਂ ਤੁਹਾਨੂੰ ਲੈਣ ਆਈ ਆ, ਭੇਜਣ ਨਹੀਂ ਆਈ ਹੈਗੀ। ਤੁਸੀਂ ਅੰਦਰ ਚਲੋ ਮੇਰੇ ਨਾਲ।
ਕਿ ਹੁਣ ਕੀ ਹੋ ਗਿਆ? ਨਾ ਮੈਂ ਨਹੀਂ, ਮੈਂ ਜਾਣਾ, ਮੁੰਡਾ ਆਉਣ ਵਾਲਾ ਆਉਂਦਾ ਹੋਊਗਾ, ਮੈਂ ਜਾਨੀ ਆ।
ਆ ਚਲੋ। ਮੰਮੀ, ਤੁਸੀਂ ਮੇਰੀ ਗੱਲ ਸੁਣੋ, ਉੱਠੋ, ਖੜੇ ਹੋ, ਚਲੋ ਅੰਦਰ ਚਲੋ।
ਅੰਦਰ ਕੀ ਕਰਾਵੇਂਗੀ ਮੈਂ ਤਾਂ ਹੁਣ?
ਤੁਸੀਂ ਅੰਦਰ ਚਲੋ, ਚਲੋ ਚਲੋ, ਤੁਸੀਂ ਅੰਦਰ ਚਲੋ।
ਗੁੱਸਾ ਕਰਾਵੇਂਗੀ?
ਨਹੀਂ ਨਹੀਂ, ਤੁਸੀਂ ਅੰਦਰ ਆਇਓ।
ਇੱਧਰ ਲੰਘ ਗਈ ਕਾਹਲੀ ਕਾਹਲੀ, ਦੱਸ ਕੇ ਵੀ ਨਹੀਂ ਗਈ ਹੈਗੀ। ਹੈ ਉਹ ਤਾਂ ਕਹਿੰਦੀ ਵੀ ਮੇਰੀ ਤਾਂ ਸੱਸ ਕੁੜੀ ਕੋਲ ਜਾ ਰਹੀ ਆ, ਉਹ ਆ ਰਹੀ ਆ, ਉਹ ਤਾਂ ਨਾਲੇ ਲਈ ਸੱਸ ਨੂੰ ਆਪਦੀ ਨੂੰ। ਦੇਖਾਂ ਭਲਾ ਕੀ ਗੱਲ ਆ।
ਬੈਠੋ ਮੰਮੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਠੀਕ ਆ ਭੈਣ ਜੀ? ਹੋਰ ਪਰਿਵਾਰ ਠੀਕ ਆ ਘਰੇ?
ਹਾਂ ਵਧੀਆ, ਹਾਂ ਠੀਕ ਠਾਕ।
ਬਹਿ ਜਾਓ, ਤੁਸੀਂ ਬਹਿ ਜਾਓ।
ਕੋਈ ਨਾ ਪੁੱਤ ਬੈਠੇ, ਤੂੰ ਵੀ ਕੁਰਸੀ ਲੈ ਲੈ,
ਕੋਈ ਨਾ ਕੋਈ ਨਾ, ਮੈਂ ਇੱਥੇ ਬਹਿ ਜਾਂਦੀ ਹਾਂ।
ਕੁਰਸੀ ਲੈ ਲੈ ਤੂੰ, ਨਹੀਂ ਤਾਂ ਬਹਿ ਜਾ, ਬਹਿ ਜਾ ਥੱਲੇ ਬਸ ਲੈ ਬਹਿ ਜਾ, ਕੋਈ ਨਾ, ਇੱਥੇ ਬਹਿ ਜਾ, ਬਹਿ ਜਾ
ਇੱਥੇ ਬਹਿ ਜਾ। ਹੋਰ ਇੱਧਰ ਨੂੰ ਹੋ ਜਾ। ਲੈ ਭੈਣ ਜੀ, ਇੱਧਰ ਨੂੰ ਹੋ ਜਾਓ, ਠੀਕ ਹੋ ਕੇ ਬੈਠ।
ਲੈ, ਬਹਿ ਜਾ, ਠੀਕ ਹੋ ਕੇ ਬਹਿ ਜਾ ਪੁੱਤ, ਬਹਿ ਜਾ, ਲੈ, ਬਹਿ ਜਾ।
ਕੋਈ ਨਾ ਕੋਈ ਨਾ, ਬਸ।
ਨਾ ਪ੍ਰੀਤ, ਪਹਿਲਾਂ ਮੈਨੂੰ ਐਂ ਦੱਸ, ਤੂੰ ਤਾਂ ਕਹਿੰਦੀ ਵੀ ਤੇਰੀ ਸੱਸ ਕੁੜੀ ਕੋਲ ਗਈ ਹੋਈ ਆ, ਪੰਜ ਚਾਰ ਦਿਨ ਲਾਊਗੀ, ਫਿਰ ਹੁਣ?
ਨਾ ਮੰਮੀ, ਉਹ ਤਾਂ ਮੈਂ ਸੋਨੂੰ ਹੀ ਕਹਿਤਾ ਸੀ, ਮੇਰੇ ਤੋਂ ਗਲਤੀ ਹੋ ਗਈ ਮੰਮੀ।
ਕਾਹਦੀ ਗਲਤੀ?
ਮੰਮੀ, ਮੇਰੇ ਨਾਲ ਨਾ ਮੰਮੀ ਲੜ ਪਏ ਤੇ ਸਵੇਰੇ, ਜਿਵੇਂ ਤੁਸੀਂ ਨੇ ਗੱਲ ਦੱਸੀ ਆਈ ਸਾਡੇ ਘਰੇ ਗੱਲ ਹੋ ਗਈ ਤੀ ਕੰਮ ਪਿੱਛੇ।
ਅੱਛਾ।
ਬਸ ਫਿਰ ਮੈਂ ਮੰਮੀ ਨੂੰ ਕਹਿਤਾ ਵੀ ਤੁਸੀਂ ਆਪਦੀ ਕੁੜੀ ਕੋਲ ਹੀ ਵਗ ਜਾਓ। ਮੰਮੀ ਨੇ ਕਹਿਤਾ, ਕਹਿੰਦੀ ਮੈਂ ਉਹਦੇ ਕੋਲ ਵਗ ਜੂੰਗੀ ਵੀ ਜੇ ਮੈਂ ਕੰਮ ਕਰਨਾ। ਮੈਂ ਵੀ ਫਿਰ ਗੁੱਸੇ 'ਚ ਮੰਮੀ ਨੂੰ ਵੱਧ ਘੱਟ ਬੋਲਤੀ, ਤਾਂ ਕਰਕੇ ਮੰਮੀ ਵਗ ਗਏ।
ਅੱਛਾ।
ਫਿਰ ਜਦੋਂ ਹੁਣ ਤੁਸੀਂ ਨੇ ਮੈਨੂੰ ਦੱਸਿਆ ਵੀ ਸੋਨੂੰ ਵੀ ਭਾਬੀ ਨੇ ਘਰੋਂ ਕੱਢਤਾ, ਫਿਰ ਮੇਰੇ ਮਨ ਨੂੰ ਗੱਲ ਲੱਗੀ ਵੀ ਜਿਵੇਂ ਅੱਜ ਮੇਰੀ ਮਾਂ ਨੂੰ ਕੱਢਿਆ ਮੈਨੇ, ਗਾਹਾਂ ਉਰੇ ਆਪਦੀ ਸੱਸ ਨੂੰ ਕੱਢਤਾ, ਵੀ ਤਾਂ ਮੈਨੂੰ ਤੁਹਾਡੇ ਜਾਣ ਤੇ ਅਹ, ਕਿੰਨਾ ਦੁੱਖ ਹੋਇਆ ਵੀ ਸੋਨੂੰ ਭਾਬੀ ਨੇ ਘਰੋਂ ਕੱਢਤਾ, ਵੀ ਐਵੇਂ ਜੀ ਕਰੇਗਾ ਹਾਂ ਮੇਰੀ ਨਣਦ ਨੂੰ ਕਿੰਨਾ ਦੁੱਖ ਹੋਊਗਾ, ਮੇਰੀ ਮਾਂ ਨੂੰ ਮੇਰੀ ਭਰਜਾਈ ਨੇ ਘਰੋਂ ਕੱਢਤਾ।
ਹੂੰ।
ਮੰਮੀ, ਮੇਰੇ ਤੋਂ ਗਲਤੀ ਹੋ ਗਈ ਬਹੁਤ ਵੱਡੀ, ਮੈਂ ਮੰਮੀ ਨੂੰ ਕਰਤਾ।
ਇਹ ਚੱਲ ਸ਼ੁਕਰ ਆ ਤੈਨੂੰ ਆਪਦੀ ਗਲਤੀ ਦਾ ਅਹਿਸਾਸ ਹੋਇਆ,
ਮੰਮੀ, ਗਲਤੀ ਹੋ ਗਈ ਮੇਰੇ ਤੋਂ।
ਚੱਲ ਜੇ
ਮਾਫੀ ਮੰਗ ਲੈ ਹੁਣ ਤੂੰ ਆਪਦੀ ਸੱਸ ਤੋਂ।
ਮੰਮੀ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਨੂੰ ਵੱਧ ਘੱਟ ਬੋਲਿਆ।
ਨਾ ਕੋਈ ਨਾ ਪੁੱਤ, ਧੀ ਪੁੱਤ ਮਾਫੀ ਨਹੀਂ ਮੰਗਦੇ ਹੁੰਦੇ, ਕੋਈ ਨਾ।
ਜੇ ਕਹਿੰਦੇ ਨੇ ਤੜਕੇ ਦਾ ਭੁੱਲਿਆ ਬੰਦਾ ਹੱਥ ਨੂੰ ਘਰੇ ਆ ਜੇ ਨਾ, ਉਹ ਵਧੀਆ ਹੁੰਦਾ ਚੱਲ।
ਹੋਰ ਮੰਮੀ, ਮੈਨੂੰ ਤਾਂ ਮੰਮੀ ਦਾ ਜਦੋਂ ਇਹਨੇ ਦੱਸਿਆ ਵੀ ਭਾਬੀ ਨੇ ਇਹਨੂੰ ਘਰੋਂ ਕੱਢਤਾ ਨਾ, ਮੈਨੂੰ ਤਾਂ ਬਹੁਤ ਪਛਤਾਵਾ, ਮੈਨੂੰ ਤਾਂ ਆਪਦੀ ਗੱਲ ਯਾਦ ਆ ਗਈ, ਮੈਂ ਵੀ ਮੰਮੀ ਨਾਲ ਐਂ ਕਰਿਆ ਵੀ ਫਿਰ ਕਿੰਨਾ ਦੁੱਖ ਹੁੰਦਾ ਜਦੋਂ ਆਪਦੇ ਮਾਂ-ਬਾਪ ਨੂੰ ਕੱਢਦੇ ਭਰਜਾਈ ਭਾਈ ਬਾਹਰ।
ਭੈਣ ਜੀ।
ਹਾਂ, ਦੇਖ ਲੈ ਕਿਤੇ।
ਠੀਕ ਆ।
ਹਾਂ, ਨਹੀਂ ਤੇਰੀ ਮੰਮੀ ਤਾਂ ਮੈਨੂੰ ਪਹਿਲਾਂ ਹੀ ਮਿਲ ਗਈ ਤੀ।
ਚੱਲ ਤੁਸੀਂ। ਅੱਛਾ।
ਹਾਂ,
ਹਾਂ, ਅਸੀਂ ਤਾਂ ਤੇਰੇ ਤੇ ਸਕੀਮ ਲਾਈ ਸੀ।
ਕੀ ਮਲਾਈ ਤੇਰੇ ਤਾਂ ਤੇਰੇ ਤੇ।
ਲੈ,
ਆ ਜਿਹੜੀ ਤੇਰੀ ਅਕਲ ਟਿਕਾਣੇ ਤੋਂ ਬਾਗੀ ਤੀ ਨਾ, ਉਹਨੂੰ ਹੁਣ ਟਿਕਾਣੇ ਤੇ ਲੈ ਕੇ ਆਏ ਆ ਅਸੀਂ।
ਹਾਂ,
ਇਹਦਾ ਮਤਲਬ ਫਿਰ ਸੋਨੇ ਮੇਰੇ ਨਾਲ ਕੋਈ ਖੇਡ ਖੇਡੀ ਹੈ ਇਹ?
ਖੇਡ ਖੇਡੀ ਐ ਇਹ ਤੇਰੇ ਨਾਲ, ਤੇਰੀ ਮੰਮੀ ਨੇ ਖੇਡੀ ਐ ਇਹ ਖੇਡ।
ਹਾਂ, ਮੈਨੂੰ ਮੈਨੂੰ ਤੇਰੀ ਮੰਮੀ ਪਹਿਲਾਂ ਅੱਡੇ ਤੇ ਮਿਲ ਗਈ ਤੀ ਜਦੋਂ ਮੈਂ ਬੱਸੋਂ ਉਤਰੀ ਆ। ਮੈਂ ਇਹਨਾਂ ਨੂੰ ਪੁੱਛਿਆ, ਰੋਣ ਲੱਗ ਰਹੀ ਤੀ ਇਹ, ਮੈਂ ਕੀ ਗੱਲ ਹੋ ਗਈ ਭੈਣ ਜੀ, ਤੁਸੀਂ ਰੋ ਰਹੇ ਹੋ ਇੱਥੇ ਅੱਡੇ ਤੇ ਖੜੇ ਹੋ?
ਅੱਛਾ,
ਫਿਰ ਇਹਨਾਂ ਨੇ ਮੈਨੂੰ ਸਾਰੀ ਕਹਾਣੀ ਦੱਸੀ ਆਪਦੀ।
ਫਿਰ ਸੋਨੂੰ ਭਾਬੀ ਨੇ ਕੱਢਿਆ ਨਹੀਂ ਹੈਗਾ ਘਰੋਂ?
ਕਾਹਨੂੰ ਕੱਢਿਆ? ਜਦੋਂ ਮੈਨੂੰ ਇਹਨੂੰ ਦੱਸਿਆ ਆਪਦੀ ਕਹਾਣੀ ਸਾਰੀ, ਫਿਰ ਮੈਨੇ ਸੋਚਿਆ ਵੀ ਮੈਂ ਇਹਨੂੰ ਐ ਜਾਣ ਨਹੀਂ ਦਿੰਦੀ ਹੈਗੀ, ਇਹਦੇ ਵਿੱਚ ਨਾਲ ਤਾਂ ਸਾਡੀ ਬੇਇੱਜ਼ਤੀ ਆ, ਨਾਲੇ ਤੇਰੀ ਬੇਇੱਜ਼ਤੀ ਆ ਪੁੱਤ।
ਤੇਰੀ ਬੇਇੱਜ਼ਤੀ ਹੈ,
ਚੱਲ ਮੰਮੀ, ਫਿਰ ਮੈਂ ਹੁਣ ਤਾਂ ਆਪਦੀ ਗਲਤੀ ਸੁਧਾਰ ਲਈ।
ਹਾਂ, ਤੈਨੂੰ ਇਹੀ ਗਲਤੀ ਸੁਧਾਰਨੀ ਸੀ ਤੇਰੀ, ਤਾਂ ਹੀ ਤੈਨੂੰ ਅਹਿਸਾਸ ਕਰਵਾਇਆ ਸੀ ਵੀ ਜੇ ਹੁਣ ਤੇਰੀ ਆਪਦੀ ਮਾਂ ਨਾਲ ਬਣੀ ਆ ਨਾ ਇਹ ਚੀਜ਼, ਤੈਨੂੰ ਦੇਖ ਲੈ ਕਿੰਨਾ ਦੁੱਖ ਹੋਇਆ ਹੈ।
ਇੰਨਾ ਦੁੱਖ ਹੋਇਆ।
ਇਹ ਤਾਂ ਮੰਮੀ ਤੁਹਾਡੀ ਗੱਲ ਸਹੀ ਹੈ, ਸੋਨੇ ਮੇਰੀ ਅਕਲ ਤੇ ਨਾ ਪਰ ਜਿਹੜਾ ਪੜਦਾ ਪਿਆ ਹੋਇਆ ਸੀ ਉਹ ਹਟਾਤਾ।
ਹਾਂ।
ਪੁੱਤ, ਜੇ ਤੇਰੇ ਵਰਗੀਆਂ ਨੂੰਹਾਂ ਸਭ ਦੇ ਘਰੇ ਆਉਣ ਨਾ, ਕਿਸੇ ਦੇ ਸੱਸਾਂ ਨੂੰਹਾਂ 'ਚ ਫਰਕ ਨਹੀਂ ਪੈਂਦਾ ਪੁੱਤ।
ਹਾਂ, ਜਿਹੀ ਜੀ ਮੈਂ ਤੇਰੀ ਮਾਂ ਨਾ, ਇਹ ਵੀ ਤੇਰੀ ਮਾਂ ਆ ਪੁੱਤ।
ਹਾਂ,
ਤਾਂ ਹੀ ਮੰਮੀ ਫਿਰ ਮੈਂ ਭੱਜ ਕੇ ਜਾ ਕੇ ਮੰਮੀ ਨੂੰ ਲਿਆਈ ਆ ਜਾ ਕੇ, ਜੇ ਮੈਨੂੰ ਗਲਤੀ ਦਾ ਅਹਿਸਾਸ ਹੋਇਆ। ਅੱਗੇ ਤੋਂ ਮੈਂ ਕਦੇ ਨਹੀਂ ਇਹੋ ਜਿਹੀ ਗਲਤੀ ਕਰਦੀ ਮੰਮੀ।
ਐ ਤਾਂ ਮੈਨੂੰ ਆਪਦੇ ਸੰਸਕਾਰਾਂ ਤੇ ਪੂਰਾ ਭਰੋਸਾ,
ਹੂੰ।
ਭਰੋਸਾ।
ਮੈਂ ਤਾਂ ਹੀ ਭੈਣ ਜੀ ਨੂੰ ਜਾਣ ਨਹੀਂ ਦਿੱਤਾ ਹੈਗਾ।
ਮੈਨੂੰ ਅੱਡੇ ਤੋਂ ਹੀ ਮੋੜ ਕੇ ਲਿਆਈ ਪੁੱਤ ਤੇਰੀ ਮੰਮੀ, ਮੈਂ ਤਾਂ
ਹਾਂ।
ਚੱਲ ਮੰਮੀ, ਮੇਰੀ ਅਕਲ ਟਿਕਾਣੇ ਆ ਗਈ।
ਚੜ ਜਾਂਦੀ ਬੱਸ।
ਚੱਲ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਕਹਿੰਦੇ, ਉਹਨੂੰ ਭੁੱਲਿਆ ਨਹੀਂ ਕਹਿੰਦੇ
ਮਾਫ।
ਭੁੱਲਿਆ ਨਹੀਂ ਜਾਂਦੇ ਉਹਨੂੰ।
ਹੈਗੇ,
ਹਾਂ
ਅੱਗੇ ਤੋਂ ਮੰਮੀ ਮੈਂ ਇਹੋ ਜਿਹੀ ਗਲਤੀ ਨਹੀਂ ਕਰਦੀ ਹੈਗੀ।
ਜੇ ਸਾਰੀਆਂ ਤੇਰੇ ਵਰਗੇ। ਹਾਂ, ਚੱਲ ਵਧੀਆ ਤੈਨੂੰ, ਨਾਲੇ ਤੇਰੀ ਭਾਬੀ ਤਾਂ ਬਹੁਤ ਚੰਗੀ ਆ, ਉਹ ਤਾਂ ਮੈਨੂੰ ਮੰਜੇ ਤੇ ਬੈਠੀ ਨੂੰ ਸਾਰਾ ਕੁਝ ਦਿੰਦੀ ਆ।
ਹੂੰ। ਉਹ
ਇਹੋ ਜਿਹੀਆਂ ਧੀਆਂ ਤਾਂ ਰੱਬ ਸਭ ਦੇ ਘਰੇ ਦੇਵੇ।
ਤਾਂ ਹੀ ਤਾਂ ਤਾਂ ਹੀ ਤਾਂ ਮੰਮੀ ਮੈਂ ਕਹੀ ਜਾਂਦੀ ਦੀ ਵੀ ਮੈਨੂੰ ਭਰੋਸਾ ਭਾਬੀ ਤੇ, ਉਹ ਐਵੇਂ ਨਹੀਂ ਕਰ ਸਕਦੀ ਹੈਗੀ।
ਉਹੀ ਤਾਂ ਹੈਗਾ, ਤੈਨੇ ਸੋਚ ਕਿਵੇਂ ਲਿਆ ਵੀ ਤੇਰੀ ਭਾਬੀ ਮੈਨੂੰ ਘਰੋਂ ਕੱਢ ਦੂਗੀ?
ਚੱਲ ਮੰਮੀ, ਮੈਨੂੰ ਮਾਫ ਕਰ ਦਿਓ, ਮੈਂ ਆਪਦੀ ਗਲਤੀ ਸੁਧਾਰ ਲਈ ਨਾ ਹੁਣ।
ਹਾਂ, ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਹੋਣੀ ਚਾਹੀਦੀ।
ਹਾਂ ਚਲੋ ਠੀਕ ਹੈ, ਤੁਸੀਂ ਅੰਦਰ ਚਲੋ, ਮੈਂ ਚਾਹ ਬਣਾ ਕੇ ਲਿਆਉਣੀ ਆ ਤੁਹਾਡੇ ਵਾਸਤੇ।
ਹਾਂ, ਕੋਈ ਨਾ।
ਹੋਰ ਚਲੋ ਮੰਮੀ, ਤੁਸੀਂ ਅੰਦਰ ਚਲੋ।
ਨਾਲੇ ਇੱਕ ਗੱਲ ਪੱਲੇ ਮੰਨ ਲਈ ਹੁਣ, ਮੈਂ ਤਾਂ ਤੇਰੀ ਝੂਠੀ ਮੁੱਠੀ ਮਾਂ ਆ, ਅਸਲੀ ਮਾਂ ਤਾਂ ਤੇਰੀ ਆਹੀ ਆ। ਸਮਝ ਆਈ ਗੱਲ?
ਠੀਕ ਆ ਮੰਮੀ, ਠੀਕ ਆ ਮੰਮੀ।
ਸਾਰੀ ਉਮਰ ਤੈਨੇ ਇਸੇ ਨਾਲ ਕੱਢਣਾ ਪੁੱਤ।
ਠੀਕ ਆ ਮੰਮੀ।
ਚੱਲ ਪੁੱਤ, ਮੈਂ ਵੀ ਤੈਨੂੰ ਵੱਧ ਘੱਟ ਬੋਲ ਗਈ ਸੀ ਤੇ ਉਦੋਂ ਮੇਰੇ ਤੋਂ ਹੀ ਬੋਲਿਆ ਗਿਆ ਪੁੱਤ, ਮੈਨੂੰ ਵੀ ਮਾਫ ਕਰੀ ਪੁੱਤ।
ਹਾਂ।
ਕੋਈ ਨਾ ਮੰਮੀ, ਮਾਵਾਂ ਧੀਆਂ 'ਚ ਤਾਂ ਇਹੀ ਜਿਹੀਆਂ ਲੜਾਈਆਂ ਹੁੰਦੀਆਂ ਹੀ ਰਹਿੰਦੀਆਂ ਨੇ।
ਹਾਂ,
ਚਲੋ ਤੁਸੀਂ ਅੰਦਰ ਚਲੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਚੱਲ ਕੋਈ ਨਾ, ਆ ਜਾ ਭੈਣ ਜੀ।
ਚੱਲ ਭੈਣ ਜੀ ਨੇ।
ਵਧੀਆ ਜੀ ਚਾਹ ਬਣਾ ਲਈ ਨਾਲੇ।
ਆ ਜਾਓ।
ਅੰਦਰ ਬਹਿ ਕੇ ਦੁੱਖ ਸੁੱਖ ਕਰਦੇ ਆ ਆਪਾਂ ਤਾਂ। ਇੱਕ ਆ ਪੌੜੀਆਂ ਚੜ੍ਹਿਆ ਜਾਂਦਾ, ਲੈ ਮੀਂਹ ਦਾ ਉਰੇ ਵੀ ਬਹੁਤ ਪੈ ਗਿਆ, ਦੀਦਾ ਵੀ ਨਹੀਂ ਹੈਗਾ ਕੋਈ। ਪ੍ਰੀਤ, ਨੀ ਪ੍ਰੀਤ,
ਹਾਂ, ਕੌਣ? ਲੈ ਮੰਮੀ ਆ ਗਈ।
ਲੈ।
ਸਤਿ ਸ਼੍ਰੀ ਅਕਾਲ ਮੰਮੀ, ਹੋਰ ਠੀਕ ਆ? ਕੀ ਹੋ ਗਿਆ ਮੰਮੀ, ਕੀ ਹੋ ਗਿਆ?
ਕੀ ਹੁੰਦਾ ਉਹ ਹਟੀ ਨਹੀਂ ਤੂੰ ਕਰਦੇ ਵੀ ਹਾਂ ਇਹ ਕਰਦੇ ਊਂ।
ਮੇਰੇ ਤਾਂ ਹਾਸੀ
ਤੈਂ ਤਾਂ ਰੇਸ ਐ ਚੱਕਤੀ।
ਮੈਂ ਚੱਲ
ਤੂੰ ਤਾਂ ਐ ਲੱਗ ਗਈ ਆਏ ਕਿ ਤੇਰੇ ਲਾਸ਼ਾਂ ਪਾਪਾ ਭੇਜਿਆ ਤੇਰੀ ਮਾਂ।
ਮੈਂ ਹਾਸੀਏ ਰੋੜਾ ਬਣਾ ਦਿੰਨੀ ਆ। ਹੋਰ ਦੁਖੀ ਤੀ ਤੇਰੀ ਮਾਂ।
ਨਹੀਂ ਕਰੇ ਆਏ ਆਏ ਜੇ ਕਰ ਦਨੀ ਬਸ ਮਾੜਾ ਜਿਹਾ।
ਪੜੀਏ ਤੂੰ ਹੱਸ ਕੇ ਸਾਰਾ ਕੰਮ ਖਰਾਬ ਕਰ।
ਆ ਤੂੰ ਤਾਂ ਹਟੀ ਤਾਂ ਹੈ ਨਹੀਂ, ਤੈਂ ਤਾਂ ਚੰਗੀ ਲੰਬਾ ਚਲਾ ਰਿਹਾ ਮਾੜਾ ਜਿਹਾ ਤੂੰ ਕਰਦੀ ਹਟ।
ਫਿਰ ਇੰਨੇ ਚ ਤੈਨੂੰ ਤੂੰ ਫਿਰ ਤੂੰ ਕਹੀਂ ਵੀ
ਆ ਇੰਨੀ ਜ਼ੋਰ ਦੀ ਨਹੀਂ ਕਰਦੇ ਹੁੰਦੇ। ਆ ਇੱਥੇ ਬੈਠ ਕੇ ਦੱਸਦੀ ਮਾੜਾ ਜਿਹਾ ਐ ਕਰ ਕਰ ਆ ਇੱਥੇ ਬੈਠ ਕੇ ਉਰੇ ਬੈਠ ਕੇ ਕਰ ਲਈ ਬੁੜੀਏ ਵਾਂਗੂ।
ਆਈ ਹੋਗਾ ਨਹੀਂ ਤੂੰ ਕਹੇ ਮੰਮੀ ਰੋਂਦੀ ਕਿਉਂ ਗੱਲ ਦੱਸ, ਉਰੇ ਬੈਠ ਤੂੰ ਆ ਕੇ ਮੇਰੇ ਕੋਲ।
ਥੋੜਾ ਕਰ ਤੂੰ ਤਾਂ ਆਹ ਲੱਗੀ ਕਰ।
ਜਿਆਦੀ ਪੈ ਗਿਆ ਕੁਛ, ਕੋਈ ਦਿਖਦਾ ਵੀ ਨਹੀਂ ਜਵਾਕ ਜੱਲਾ। ਪ੍ਰੀਤ ਨਹੀਂ ਪੁੱਤ, ਪ੍ਰੀਤ ਕਿੱਥੇ ਵਗ ਗਏ?
ਹਾਂ ਕੌਣ? ਲੈ ਮੰਮੀ ਆ ਗਈ। ਉਹ ਹੀ ਲੱਗੀ ਕੰਮ ਕਰਨ ਦੰਦੜੀਆਂ ਨੂੰ ਪਹਿਲੀ ਪਹਿਲੀ ਪਾੜ ਰੱਖੀ।
ਤੂੰ ਬਾਈ ਪਹਿਲਾ ਸੀਨ ਮੈਂ ਉਦੋਂ ਪੂਰੇ ਰੋਜ਼ ਆਈ ਸੀ, ਤੈਨੂੰ ਖਰਾਬ ਕਰਤਾ।
ਆਹੋ ਦੰਦੜੀਆਂ ਨਾ ਪਾੜ ਮੇਰੇ ਕਨੇ।
ਤੇਰਾ ਕੰਮ ਅੜ ਜਾਂਦਾ।
ਮੀਂਹ ਤਾਂ ਉਰੇ ਵੀ ਖਾਸਾ ਪੈ ਗਿਆ, ਕੋਈ ਦੀਂਦਾ ਵੀ ਨਹੀਂ ਹੈਗਾ, ਸਾਰੇ ਕਿੱਧਰ ਲੰਘ ਗਏ? ਪ੍ਰੀਤ ਨਹੀਂ ਪੁੱਤ, ਪ੍ਰੀਤ
ਹਾਂ ਕੌਣ ਆ? ਲੈ ਮੰਮੀ ਆ ਗਈ।
ਕਿੱਥੇ?
ਸਤਿ ਸ਼੍ਰੀ ਅਕਾਲ ਮੰਮੀ।
ਹੋਰ ਠੀਕ ਆ?
ਸਤਿ ਸ਼੍ਰੀ ਅਕਾਲ। ਕੀ ਹੋ ਗਿਆ?
ਕੰਮ ਅੜ ਗਿਆ ਹੀ ਬਣਦਾ ਉਹ।
ਆਈ ਨਾ ਨਹੀਂ ਮੈਂ ਤੈਨੂੰ ਪਰਾਂ
ਬਾਈ ਆਪ ਹੱਸ ਗਈ।
ਇਹਦਾ ਕੰਮ ਅੜ ਗਿਆ ਹੀ ਬਣਦਾ ਉਹ।
ਹੋ ਜਾਣੀ ਲੁੱਕ ਕੇ ਤਾਂ ਕਰ ਰਹੇ ਤੇ ਜਾ।
ਹਾਏ
ਮੇਰੀ ਗੱਲ ਸੁਣਾ,
ਕੀ ਪਤਾ ਮੈਂ ਤੈਨੂੰ ਕਹਿ ਤਾਂ ਰਹੀ ਤੀ ਬਹਿ ਜਾ।
ਤੂੰ ਬੋਲਦੀ ਵੀ ਮੰਮੀ ਕੀ ਹੋ ਗਿਆ, ਆਪ ਹੱਸੀ ਗਈ ਮੇਰੇ ਨਾਲ।
ਇਹਦਾ ਕੰਮ ਅੜ ਗਿਆ ਬਾਈ।
ਤੂੰ ਤਾਂ ਲਵ ਲਵੇ ਲੱਗ ਕੇ ਜਾਦੀ ਹੱਸਣ ਲੱਗ।
ਪਹਿਲਾਂ ਸਹੀ ਕਰਦੇ ਸੀ, ਇੱਕ ਸੀਨ ਹੁੰਦਾ ਬਹੁਤ ਘੰਟਾ ਲੱਗ ਜਾਂਦਾ, ਮਸਾਂ ਬਣਦਾ ਸੀ ਉਹ। ਜੇ ਕਿਹੜਾ ਅਰਜ ਸੀ ਫਿਰ ਨਹੀਂ ਬਣਦਾ ਸੀ ਉਹ, ਮਸਾਂ ਬਣਦਾ ਸੀ।
ਹਾਏ ਹਾਏ
ਤੇ ਇਹ ਉਹ ਵੀ ਗੀਜਰ ਵੇਲੇ ਆਪਣਾ ਪਹਿਲਾਂ ਅੜਿਆ ਤੀ ਕੰਮ, ਪੌੜੀਆਂ ਚੜ੍ਹ ਚੜ੍ਹ ਗੋਡੇ ਤਾਂ ਤੇਰੇ ਸੱਚੀ ਨੂੰ।
ਆ ਤੇਰੇ ਕੀ ਕਾਲਾ ਕਾਲਾ
ਹੁਣ ਤੀਜੀ ਚੌਥੀ ਵਾਰ ਫੇਰ ਚੜੇਂਗੀ, ਕਾਸ ਲੱਗ ਗਈ ਪੌੜੀ ਗੋਡੇ ਦੁਖਣ ਲੱਗ ਗਏ।
ਲੋ ਲੱਗੇ। ਹਾਏ
ਗੀਜਰ ਆਈ ਚ ਮੀਂਹ
ਚੱਲ
ਫੇਰ ਕੰਮ।
ਕਰਦਾ ਤੇ।
ਬਾਈ ਤੂੰ ਬੋਲਦੀ ਨਹੀਂ ਹੈਗੀ, ਮੈਂ ਤਾਂ ਚਾਹੇ ਹੱਸੀ ਜਾਵਾਂ ਪਰ ਤੈਂ ਬੋਲਣਾ।
ਆਹੋ ਨਾਲ ਫਿਰ ਤੇਰੀ ਹਾਸੀ ਨਾਲ ਤੂੰ ਤਾਂ ਹੱਸੇਂਗੀ, ਫਿਰ ਤੇਰੀ ਹਾਸੀ ਨਾਲ ਮੇਰੀ ਹਾਸੀ ਨਿਕਲੀ ਗਈ। ਚੁੱਪ ਬਸ ਗੁੱਸੇ ਨਾਲ
ਖੰਘ ਵੀ ਹੋ ਗਈ ਮੈਨੂੰ। ਚਲੋ ਬਾਈ ਚਲੋ ਫਟਾਫਟ ਕੱਢੋ।
ਬਸ ਤੈਨੇ ਐ ਕਹਿਣਾ ਵੀ ਹਾਂ ਠੀਕ ਆ, ਬੈਠ ਕੇ ਦੱਸੀ ਮੈਨੂੰ ਗੱਲ। ਉਰੇ ਜਾ ਦੇ ਮੇਰੇ ਕੋਲ ਲੈ ਲੈ ਪੇਪੇ ਜੇ ਨਾ ਕਹੀਂ, ਫਿਰ ਦੰਦੜੀਆਂ ਕੱਢੀ ਜਾਂਦੀਆਂ ਆਪ।
ਚਲੋ ਜੀ। ਇੱਕ।